ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਪੈਂਦੀ ਜੀ ਬਾਘਾ ਪੁਰਾਣਾ ਤੇ ਜ਼ਿਲ੍ਹਾ ਪੈਂਦਾ ਜੀ ਇਸ ਨੂੰ ਮੋਗਾ। ਅੱਜ ਦੀ ਵੀਡੀਓ ਵਿੱਚ ਬਈ ਆਪਾਂ ਇੱਕ ਜਰਸੀ ਵੈੜ ਕਵਰ ਕਰ ਰਹੇ ਆ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਆਲ ਤੇ ਸੈੱਟ ਕਰ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਆ। ਤਸੱਲੀ ਪਰਖ ਤੁਸੀਂ ਆ ਕੇ ਕਰਨੀ, ਤੁਸੀਂ ਪੈਸੇ ਲਾਉਣੇ ਆ ਜੀ। ਗੱਭਣ ਵਾਲਾ ਥਣ ਚੱਪ ਕੇ ਲੈ ਜਾਓ ਤੇ ਜੇ ਕੋਈ ਸੂਆ ਸੂਆ ਦੋ ਦਾ ਦੋ ਡੰਗ ਆਪਦਾ ਚੋ ਕੇ ਲੈ ਜਾਓ ਜੀ। ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਇਸ ਵੈੜ ਬਾਰੇ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸ ਦੀ ਬਾਈ।
ਨਾਮ ਸ਼ਰਨਾ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਇੱਕ ਵੈੜੀ ਅੱਜ?
ਅੱਜ ਵਹਿੜਾਂ ਦਾ ਤਿੰਨ ਸੀਗੀਆਂ ਬਾਈ, ਦੋ ਵਿਕ ਗਈਆਂ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਕੀ ਡਿਟੇਲ ਆ ਬਾਈ ਇਹਦੀ?
ਇਹ ਬਾਈ ਪਹਿਲਾ ਸੂਆ।
ਠੀਕ ਆ ਜੀ।
ਤੇ ਹਫਤਾ ਲੈ ਜੂਗਾ ਜੀ।
ਠੀਕ ਆ। ਮੂੰਹ ਤੋਂ?
ਹਾਂ, ਮੂੰਹ ਤੋਂ ਨਹੀਂ ਵੇਖੇ ਆਪਾਂ ਦੰਦ।
ਠੀਕ ਆ ਜੀ।
ਹਾਂ, ਛਿੱਗੀ ਹੋਊਗੀ।
ਠੀਕ ਆ ਬਾਈ।
ਹਾਂ, ਹਫਤਾ ਲੈ ਜੂਗੀ।
ਹਫਤਾ ਲਈ ਖੁੱਲਾ ਹੈ। ਦੁੱਧ ਕਿੰਨਾ ਕੁ ਪਾ ਦੂ?
ਦੁੱਧ ਬਾਈ 14 ਕਿਲੋ ਦਾ ਆਰਾਮ ਨਾਲ ਹੀ ਦੇ ਦੇਣਾ ਵਾ, ਵਧੀਆ ਚੰਗੀ ਵੈੜ ਆ।
ਠੀਕ ਹੈ, ਠੀਕ ਆ ਜੀ।
ਹਾਂਜੀ ਹਾਂਜੀ।
ਤੋਰ ਲਈ ਮਾੜਾ ਜਿਹਾ। ਲਓ ਜੀ ਦੋਸਤੋ, ਪਹਿਲਾ ਸੂਆ, ਥਣਾਂ ਦਾ ਸਾਈਜ਼ ਤੁਸੀਂ ਚੈੱਕ ਕਰ ਲਓ, ਫਿਟਿੰਗ ਵਾਲਾ ਹਵਾਨਾ ਵਾ, ਪੱਟਾ ਇਹ ਸੰਨ 'ਚ ਫਸਿਆ ਪਿਆ ਵਾ। ਦੁੱਧ ਬਾਈ ਕਹਿੰਦਾ 13-14 ਕਿਲੋ ਪਿਆ ਜੂਗੀ। ਸੋਹਣੀ ਆ, ਨਿੱਗਰ ਆ ਗਈ, ਕੱਦ ਵੀ ਕਾਠ ਵੀ ਠੀਕ ਆਗਾ, ਬੋਦੀ ਵਾਲੀ ਵਹਿੜ ਆ ਗਈ, ਵਜਨ ਬਹੁਤ ਆ। ਮੋੜ ਲਿਆ ਬਾਈ। ਸੋਹਣੀ ਆ, ਥਣਾਂ ਸਾਈਜ਼ ਤੁਸੀਂ ਚੈੱਕ ਕਰ ਲਓ, ਫਿਟਿੰਗ ਵਾਲਾ ਹਵਾਨਾ ਆਪਣਾ 10 ਸੂਏ ਚੋਲੇ ਹਵਾਨੇ ਦਾ ਆਈਂ ਰਹਿਣਾ ਵਾ। ਬੋਦੀ ਬਾਦੀ ਜਾਤ ਕੁਆਲਿਟੀ ਫੁੱਲ ਚੰਗੀ ਆ ਗਈ, ਪਿਓਰ ਜਰਸੀ ਆ ਗਈ, ਕੋਈ ਕਮੀ ਪੇਸ਼ੀ ਨਹੀਂ ਵਿੱਚ ਇਹਦੇ। ਹਵਾਨਾ ਬੜਾ ਚੰਗਾ ਵਾ, ਤੁਸੀਂ ਵੇਖ ਸਕਦੇ ਹੋ। ਥਣਾਂ 'ਚ ਵਿੱਥੀ ਬਹੁਤ ਚੰਗੀ ਆ ਗਈ, ਤੁਹਾਨੂੰ ਨੇੜ ਤੋਂ ਵਿਖਾ ਦਿੰਨੇ ਆ ਜੀ। ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ ਗੀ। ਮੂਹਰਲੇ ਨਾਲ ਮੂਹਰਲਾ ਇੱਕੋ ਹੀ ਜਮਾ, ਮਗਰਲੇ ਨਾਲ ਮਗਰਲਾ ਜਮਾ ਇੱਕੋ ਜਿਹੇ ਆ। ਠੰਡੀ ਸੀਲ ਆ, ਤੁਸੀਂ ਵੇਖ ਸਕਦੇ ਹੋ। ਹੱਥ ਦੀ ਚਵਾਈ ਵਾਲੇ ਸੋਹਣੇ ਥਣ ਆ ਮੋਟੇ ਮੋਟੇ।
ਠੰਡੀ ਠੁੰਡੀ ਬਹੁਤ ਆ।
ਹਾਂ, ਠੰਡੀ ਠੁੰਡੀ ਬਹੁਤ, ਵੇਖੀ ਲੈ ਬਾਈ ਹੱਥ ਫੇਰੀ ਜਾਂਦਾ, ਕੋਈ ਚੱਕਰ ਵਾਲੀ ਗੱਲ ਨਹੀਂ ਉਹੋ ਜੀ। ਤੁਸੀਂ ਅੱਜ ਥਣ ਭਾਂਡਾ ਪਾਸ ਕਰਕੇ ਲਿਜਾ ਸਕਦੇ ਹੋ ਜੀ। ਆਹ ਦੇਖ ਸਕਦੇ ਤੁਸੀਂ, ਆਹ ਫੇਸ ਕੁਆਲਿਟੀ ਚੈੱਕ ਕਰ ਲਓ, ਬੋਦੀ ਬਾਦੀ ਚੈੱਕ ਕਰ ਲਓ ਤੁਸੀਂ। ਸੋਹਣੀ ਵਹਿੜ ਆ ਗਈ, ਜਿੰਨੀ ਕਹਦੀ ਉਨੀ ਬਿਊਟੀ ਵਾਲੀ ਆ, ਚੰਗੀ ਆ ਵਹਿੜ। ਮੁੱਲ ਫਿਰ ਦੱਸ ਦੇ।
ਮੁੱਲ ਲੋਕੀ ਤਾਂ ਬਾਈ 60 60 ਕਰੀ ਜਾਂਦੇ, 65 65।
ਸਹੀ ਗੱਲ ਆ।
ਆਪਣਾ ਜਮਾ ਜਾਇਜ਼ ਹੋਊਗਾ, 45,000 ਦੀ ਦੇ ਦਿਆਂਗੇ, ਕਰ ਦਿਆਂਗੇ।
ਠੀਕ ਆ। ਛੋਟ ਛੱਪਾ ਲਓ ਦੋਸਤੋ, ਜਮਾ ਜਾਇਜ਼ ਮੁੱਲ ਆ 45,000 ਰੁਪਈਆ। ਤੁਸੀਂ ਦੋਸਤੋ ਆਮ ਚੈਨਲਾਂ ਉੱਪਰ ਵੀ ਮੈਂ ਵੀ ਵੀਡੀਓ ਪਾਉਣਾ, ਹੋਰ ਭਰਾ ਬਹੁਤ ਪਾਉਂਦੇ ਆਗੇ। ਆਮ ਲੋਕੀ ਵੱਛੀਆਂ ਦਾ 30-30 ਹਜ਼ਾਰ ਮੰਗਦੇ ਆਗੇ ਤੇ ਇਹ ਜਮਾ ਤਿਆਰ ਆ ਗਈ, ਹਫਤਾ ਖੰਡ ਲੈਂਦੀ ਆ ਗਈ, ਠੰਡੀ ਸੀਲ ਬਹੁਤ ਆ ਗਈ। 45,000 ਥੋੜਾ ਫਿਰ ਥੋੜਾ ਮਾਣ ਤਾਣ ਹੋ ਜਾਊਗਾ। ਜਮਾ ਜਾਇਜ਼ ਮੁੱਲ, 12-13 ਕਿਲੋ ਵੀ ਪਿਆ ਗਈ, ਤੁਹਾਡੇ ਸੂਏ 'ਚ ਪੈਸੇ ਪੂਰੇ ਕਰ ਦੂਗੀ। ਗਾਂਹ ਨੂੰ ਵੀ ਵਾਧੇ ਵਾਲੀ ਆ, ਕਿਉਂਕਿ ਪਹਿਲਾ ਸੂਆ ਵਾ, ਨਵਾਂ ਹਾਣ ਹੈਗਾ ਤੇ ਚੰਗੀ ਆ ਗਈ, ਜਿੰਨੀ ਵੀ ਹੈਗੀ ਆ ਫੁੱਲ ਚੰਗੀ ਆ। ਵੇਖੋ ਫੇਸ ਕੁਆਲਿਟੀ ਤੁਸੀਂ, ਠੰਡੀ ਸੀਲ ਆ ਗਈ।
ਆਹ ਦੇਖੋ ਤੁਸੀਂ, ਥਣ ਤੁਹਾਨੂੰ ਨੇੜ ਤੋਂ ਵਿਖਾ ਦਿੰਦੇ ਜਿਵੇਂ ਫਿਟਿੰਗ ਵਾਲਾ ਹਵਾਨਾ ਵਾ, ਕੁੱਚਾਂ ਤੋਂ ਉੱਪਰ ਆਗਾ। ਜਿਵੇਂ ਆਪਾਂ ਵੱਡੀਆਂ ਵੱਡੀਆਂ ਇੱਥੇ ਵਹਿੜਾਂ ਹੁੰਦੀਆਂ ਮੇਲਿਆਂ ਤੇ, ਉਹੋ ਜਿਹਾ ਹਵਾਨਾ ਫਿਟਿੰਗ ਵਾਲਾ। ਪਰ ਜਿਵੇਂ ਦੀ ਵਹਿੜ ਆ, ਜਰਸੀ ਬਰੀਡ ਆ, ਪਰ ਉਹੋ ਜਿਹਾ ਹਵਾਨਾ ਵਾ। ਜੇ ਐਚਐਫ ਹੁੰਦੀ ਤਾਂ ਉਵੇਂ ਹੋਣਾ ਸੀਗਾ। ਮੁੱਲ ਜਮਾ ਜਾਇਜ਼ 45,000 ਰੁਪਈਆ। ਜਿਹਦੇ ਪਸੰਦ ਆਈ ਬਾਈ ਨਾਲ ਗੱਲਬਾਤ ਕਰ ਲਿਓ ਜੀ। ਧੰਨਵਾਦ ਜੀ।